Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਬਿਕਰਮ ਮਜੀਠੀਆ ਨੂੰ ਅਦਾਲਤ ਤੋਂ ਲੱਗਿਆ ਵੱਡਾ ਝਟਕਾ। ਅਦਾਲਤ ਨੇ ਬਿਕਰਮ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਤੇ ਨਹੀਂ ਦਿੱਤੀ ਕੋਈ ਰਾਹਤ। ਵੱਡੀ ਕਾਰਵਾਈ ਕਰਨ ਦੀ ਤਿਆਰੀ 'ਚ ਅਕਾਲੀ ਦਲ, ਨਵਾਂ ਅਕਾਲੀ ਦਲ ਬਣਾਉਣ ਵਾਲਿਆਂ ਨੂੰ ਦਿੱਤੀ ਚੇਤਾਵਨੀ। ਬਿਜਲੀ ਮੰਤਰੀ ਨੇ ਕਰਮਚਾਰੀਆਂ ਨੂੰ ਕੀਤੀ ਅਪੀਲ, ਕਿਹਾ ਹੜਤਾਲ ਖਤਮ ਕਰਕੇ ਤੁਰੰਤ ਕੰਮ ਤੇ ਆਓ ਵਾਪਿਸ। ਗਿਆਨੀ ਹਰਪ੍ਰੀਤ ਸਿੰਘ ਦੇ ਪ੍ਰਧਾਨ ਬਣਨ ਤੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਸਾਧਿਆ ਨਿਸ਼ਾਨਾ, ਕਹੀਆਂ ਵੱਡੀ ਗੱਲਾਂ। ਮੁੱਖ ਮੰਤਰੀ Bhagwant Mann ਦੇ ਹੁਕਮ ਮਗਰੋਂ ਐਕਸ਼ਨ ਵਿੱਚ ਆਏ ਡੀਜੀਪੀ ਪੰਜਾਬ, ਪੰਜਾਬ 'ਚ ਉੱਚ ਪੱਧਰੀ ਨਾਕੇ ਲਗਾਉਣ ਦੇ ਦਿੱਤੇ ਹੁਕਮ। ਭਾਜਪਾ ਅਕਾਲੀ ਗੱਠਜੋੜ ਬਾਰੇ ਮਨਜਿੰਦਰ ਸਿਰਸਾ ਦਾ ਪਹਿਲਾ ਬਿਆਨ, ਕਹੀਆਂ ਵੱਡੀ ਗੱਲਾਂ। ਪੰਜਾਬ 'ਚ 3 ਦਿਨਾਂ ਤੱਕ ਭਾਰੀ ਮੀਂਹ ਪੈਣ ਦੀ ਸੰਭਾਵਨਾ, ਮੌਸਮ ਵਿਭਾਗ ਨੇ ਜਾਰੀ ਕੀਤਾ ਅਲਰਟ। ਭਾਜਪਾ ਆਗੂ ਰਣਜੀਤ ਸਿੰਘ ਗਿੱਲ ਨੂੰ ਅਦਾਲਤ ਤੋਂ ਮਿਲੀ ਵੱਡੀ ਰਾਹਤ, ਨਹੀਂ ਹੋਵੇਗੀ ਪੁੱਛਗਿੱਛ। ਗਿਆਨੀ ਹਰਪ੍ਰੀਤ ਸਿੰਘ ਦੇ ਪ੍ਰਧਾਨ ਬਣਨ ਤੋਂ ਬਾਅਦ ਬੋਲੇ ਪ੍ਰੇਮ ਸਿੰਘ ਚੰਦੂਮਾਜਰਾ, ਕਿਹਾ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲਾ ਅਕਾਲੀ ਦਲ ਹੀ ਅਸਲੀ ਅਕਾਲੀ ਦਲ। ਪੀਆਰਟੀਸੀ ਬੱਸ ਡਰਾਈਵਰ ਖਿਲਾਫ ਵੱਡੀ ਕਾਰਵਾਈ ਦੀ ਤਿਆਰੀ, ਬੱਸ ਚਲਾਉਂਦੇ ਸਮੇਂ ਰੀਲਾਂ ਦੇਖਦੇ ਦੀ ਵੀਡੀਓ ਹੋਈ ਸੀ ਵਾਇਰਲ। ਮੋਹਾਲੀ ਦੀ ਅਦਾਲਤ ਵਿੱਚ ਬਿਕਰਮ ਮਜੀਠੀਆ ਦੀ ਜ਼ਮਾਨਤ ਅਰਜ਼ੀ ਤੇ ਮੁੜ ਕੋਈ ਫੈਸਲਾ ਨਹੀਂ ਹੋ ਸਕਿਆ। ਹੁਣ ਇਸ ਮਾਮਲੇ ਉੱਤੇ ਅੱਜ ਮੁੜ ਤੋਂ ਸੁਣਵਾਈ ਹੋਵੇਗੀ। ਇਸ ਤੋਂ ਇਲਾਵਾ ਬੈਰਕ ਬਦਲਣ ਦੇ ਮਾਮਲੇ ਉੱਤੇ ਵੀ ਸੁਣਵਾਈ ਦੀ ਅਗਲੀ ਤਾਰੀਕ 21 ਅਗਸਤ ਪਾ ਦਿੱਤੀ ਗਈ ਹੈ। ਜ਼ਿਕਰਯੋਗ ਹੈ ਕਿ ਪੰਜਾਬ ਦੇ ਸਾਬਕਾ ਮੰਤਰੀ ਅਤੇ ਸੀਨੀਅਰ ਸ਼੍ਰੋਮਣੀ ਅਕਾਲੀ ਦਲ ਆਗੂ ਬਿਕਰਮ ਮਜੀਠੀਆ ਇਸ ਸਮੇਂ ਨਾਭਾ ਜੇਲ੍ਹ ਵਿੱਚ ਬੰਦ ਹਨ। ਵਿਜੀਲੈਂਸ ਬਿਊਰੋ ਨੇ 25 ਜੂਨ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਅੰਮ੍ਰਿਤਸਰ ਸਥਿਤ ਉਹਨਾਂ ਦੇ ਘਰ ਤੋਂ ਗ੍ਰਿਫਤਾਰ ਕੀਤਾ ਸੀ। ਬੀਤੇ ਦਿਨ ਵੀ ਮਜੀਠੀਆ ਦੀ ਜ਼ਮਾਨਤ ਅਰਜ਼ੀ ਤੇ ਸੁਣਵਾਈ ਹੋਈ ਅਤੇ ਲਗਭਗ 1.5 ਘੰਟਾ ਬਹਿਸ ਹੋਈ ਸੀ। ਹਾਲਾਂਕਿ ਕੋਈ ਫੈਸਲਾ ਨਹੀਂ ਹੋਇਆ ਤੇ ਸੁਣਵਾਈ ਫੇਰ ਮੁਲਤਵੀ ਕਰ ਦਿੱਤੀ ਗਈ ਸੀ। ਸ਼੍ਰੋਮਣੀ ਅਕਾਲੀ ਦਲ ਨੇ ਨਵੇਂ ਬਣੇ ਅਕਾਲੀ ਦਲ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ। ਪਾਰਟੀ ਬੁਲਾਰੇ ਦਲਜੀਤ ਚੀਮਾ ਨੇ ਕਿਹਾ ਕਿ ਨਵੇਂ ਧੜੇ ਨੇ ਅਕਾਲੀ ਦਲ ਦਾ ਨਾਮ ਵਰਤਿਆ ਹੈ। ਅਸੀਂ ਪਾਰਟੀ ਵੱਲੋਂ ਬਾਗੀ ਧੜੇ ਖਿਲਾਫ ਕ੍ਰਿਮੀਨਲ ਕੇਸ ਦਾਇਰ ਕਰਾਂਗੇ। ਇਹ ਜਾਲਸਾਜ਼ੀ ਦੇ ਨਾਲ ਨਾਲ 420 ਵੀ ਹੈ। ਚੀਮਾ ਨੇ ਕਿਹਾ ਕਿ ਜਾਲਸਾਜ਼ੀ ਕਰਨ ਵਾਲੇ ਭਰਾਵਾਂ ਨੂੰ ਉਹ ਬੇਨਤੀ ਕਰਦੇ ਹਨ ਕਿ ਹੁਣ ਸੋਚ ਸਮਝ ਕੇ ਫੈਸਲਾ ਕਰਿਓ। ਸਾਡਾ ਸਟੈਂਡ ਸਪਸ਼ਟ ਹੈ। ਪਾਰਟੀ ਨੇ ਫੈਸਲਾ ਕੀਤਾ ਹੈ ਕਿ ਅਕਾਲੀ ਦਲ ਦਾ ਨਾਂ ਵਰਤਣ ਵਾਲਿਆਂ ਤੇ ਹੁਣ ਸਖਤ ਕਾਰਵਾਈ ਕੀਤੀ ਜਾਵੇਗੀ। ਚੀਮਾ ਨੇ ਕਿਹਾ ਕਿ ਸਾਡੇ ਕੋਲ ਇਲੈਕਸ਼ਨ ਕਮਿਸ਼ਨ ਦਾ ਨੋਟੀਫਿਕੇਸ਼ਨ ਹੈ, ਜਿਸ ਵਿੱਚ ਬਕਾਇਦਾ ਸਾਨੂੰ ਤੱਕੜੀ ਦਾ ਚੋਣ ਨਿਸ਼ਾਨ ਅਲਾਟ ਕੀਤਾ ਗਿਆ ਹੈ। ਬਾਗੀਆਂ ਨੇ ਨਾ ਸਿਰਫ ਅਕਾਲੀ ਦਲ ਦਾ ਨਾਂ ਵਰਤਿਆ ਹੈ, ਸਗੋਂ ਮੌਜੂਦਾ ਜਥੇਦਾਰ ਸਾਹਿਬ ਦੀ ਗੱਲ ਵੀ ਨਹੀਂ ਮੰਨੀ ਹੈ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਵਿੱਚ ਵਕੀਲਾਂ ਨਾਲ ਸਲਾਹ ਮਸ਼ਵਰਾ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ। ਚੀਮਾ ਨੇ ਕਿਹਾ ਕਿ ਜਿਸ ਕਿਸੇ ਨੇ ਵੱਖਰੀ ਪਾਰਟੀ ਬਣਾਉਣੀ ਹੈ ਬਣਾਵੇ, ਪਰ ਸਾਡੀ ਪਾਰਟੀ ਦਾ ਨਾਮ ਨਾ ਵਰਤੇ। ਉਹਨਾਂ ਨੇ ਕਿਹਾ ਕਿ ਹੁਣ ਪਹਿਲਾਂ ਵਾਲੇ ਕੰਮ ਨਹੀਂ ਚੱਲਣਗੇ। ਜੇਕਰ ਕੋਈ ਸਾਨੂੰ ਬਦਨਾਮ ਕਰਦਾ ਹੈ ਤੇ ਗਲਤ ਬਿਆਨਬਾਜ਼ੀ ਕਰਦਾ ਹੈ ਤਾਂ ਹੁਣ ਉਸ ਨੂੰ ਵੀ ਅਦਾਲਤਾਂ ਵਿੱਚ ਆ ਕੇ ਸਪਸ਼ਟੀਕਰਨ ਦੇਣੇ ਪੈਣਗੇ। ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ PSPCL ਦੇ ਕਰਮਚਾਰੀਆਂ ਨੂੰ ਆਪਣੀ 3 ਦਿਨਾਂ ਦੀ ਹੜਤਾਲ ਖਤਮ ਕਰਨ ਅਤੇ ਤੁਰੰਤ ਕੰਮ 'ਤੇ ਵਾਪਿਸ ਆਉਣ ਦੀ ਅਪੀਲ ਕੀਤੀ ਹੈ। ਕਰਮਚਾਰੀ ਲੰਬੇ ਸਮੇਂ ਤੋਂ ਲਟਕ ਰਹੇ ਮਹਿੰਗਾਈ ਭੱਤੇ ਤੇ ਪੁਰਾਣੀ ਪੈਨਸ਼ਨ ਸਕੀਮ ਨੂੰ ਲੈ ਕੇ ਹੜਤਾਲ 'ਤੇ ਸਨ। ਹਰਭਜਨ ਸਿੰਘ ਈਟੀਓ ਨੇ ਕਿਹਾ ਕਿ ਘਰਾਂ, ਖੇਤਾਂ ਅਤੇ ਉਦਯੋਗਾਂ ਵਿੱਚ ਨਿਰਵਿਘਨ ਬਿਜਲੀ ਸਪਲਾਈ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਹੜਤਾਲ ਲੰਬੇ ਸਮੇਂ ਤੱਕ ਜਾਰੀ ਰਹੀ ਤਾਂ ਲੱਖਾਂ ਲੋਕ ਬਿਜਲੀ ਤੋਂ ਵਾਂਝੇ ਰਹਿ ਸਕਦੇ ਹਨ, ਜਿਸ ਕਰਕੇ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਉਹਨਾਂ ਨੇ ਕਰਮਚਾਰੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੀ ਡਿਊਟੀ ਸਮਝਣ ਅਤੇ ਹੜਤਾਲ ਖਤਮ ਕਰਕੇ ਕੰਮ ਸ਼ੁਰੂ ਕਰਨ। ਬਿਜਲੀ ਮੰਤਰੀ ਨੇ ਕਿਹਾ ਕਿ ਸਰਕਾਰ ਕਰਮਚਾਰੀਆਂ ਦੀਆਂ ਸਮੱਸਿਆਵਾਂ ਪ੍ਰਤੀ ਪੂਰੀ ਤਰ੍ਹਾਂ ਗੰਭੀਰ ਹੈ ਅਤੇ ਉਹਨਾਂ ਦਾ ਹੱਲ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਨਵੇਂ ਅਕਾਲੀ ਦਲ 'ਤੇ ਵੱਡਾ ਨਿਸ਼ਾਨਾ ਸਾਧਿਆ ਹੈ। ਪ੍ਰਧਾਨ ਧਾਮੀ ਨੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਮਨਸ਼ਾ ਪੂਰੀ ਹੋ ਗਈ ਹੈ ਤੇ ਇਹ ਸਾਬਤ ਕਰਦਾ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਸਾਰੀਆਂ ਗਤੀਵਿਧੀਆਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਹਨ। ਉਹਨਾਂ ਨੇ ਦੱਸਿਆ ਕਿ ਪ੍ਰਧਾਨਗੀ ਦਾ ਏਜੰਡਾ ਪਹਿਲਾਂ ਹੀ ਤੈਅ ਸੀ ਅਤੇ ਸੁਰਜੀਤ ਸਿੰਘ ਰੱਖੜਾ ਨੇ ਇੱਕ ਦਿਨ ਪਹਿਲਾਂ ਹੀ ਇਸ ਗੱਲ ਦਾ ਐਲਾਨ ਕਰ ਦਿੱਤਾ ਸੀ। ਇਸ ਦੇ ਨਾਲ ਹੀ ਪ੍ਰਧਾਨ ਧਾਮੀ ਨੇ ਇਸ ਗੱਲ 'ਤੇ ਵੀ ਜ਼ੋਰ ਦਿੱਤਾ ਸੀ ਕਿ ਮੌਜੂਦਾ ਤੱਕੜੀ ਵਾਲੇ ਅਕਾਲੀ ਦਲ ਨੂੰ ਹੀ ਮਾਨਤਾ ਪ੍ਰਾਪਤ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਉਹ SGPC ਚੋਣਾਂ ਲਈ ਪੂਰੀ ਤਰ੍ਹਾਂ ਤਿਆਰ ਹਨ ਅਤੇ ਕਿਸੇ ਵੀ ਚੁਣੌਤੀ ਦਾ ਸਾਹਮਣਾ ਕਰਨ ਲਈ ਮਜ਼ਬੂਤ ਹਨ। ਧਾਮੀ ਦੇ ਇਸ ਬਿਆਨ 'ਤੇ ਅਕਾਲੀ ਦਲ ਵਿੱਚ ਹੋ ਰਹੇ ਸਿਆਸੀ ਗਤੀਵਿਧੀਆਂ ਨੂੰ ਹੋਰ ਤੇਜ਼ ਕਰ ਦਿੱਤਾ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਦਿੱਤੇ ਗਏ ਹੁਕਮਾਂ ਅਨੁਸਾਰ ਸੁਤੰਤਰਤਾ ਦਿਵਸ 2025 ਦੇ ਸ਼ਾਂਤੀਪੂਰਨ ਜਸ਼ਨਾਂ ਨੂੰ ਯਕੀਨੀ ਬਣਾਉਣ ਦੇ ਮੱਦੇਨਜ਼ਰ DGP Punjab ਨੇ ਪੁਲਿਸ ਬਲ ਨੂੰ ਮੌਜੂਦਾ ਸੁਰੱਖਿਆ ਵਿਵਸਥਾ ਬਾਰੇ ਸੰਖੇਪ ਜਾਣਕਾਰੀ ਦਿੱਤੀ ਅਤੇ ਅੱਤਵਾਦ ਵਿਰੋਧੀ ਰਣਨੀਤੀਆਂ ਦੀ ਸਮੀਖਿਆ ਕੀਤੀ। ਇਸ ਦੇ ਨਾਲ ਹੀ ਉਹਨਾਂ ਨੇ ਸਰਹੱਦੀ ਸੂਬੇ ਵਿੱਚ ਕਿਸੇ ਵੀ ਕਾਨੂੰਨ ਵਿਵਸਥਾ ਦੀ ਉਲੰਘਣਾ ਨੂੰ ਰੋਕਣ ਲਈ ਅੰਤਰ ਜ਼ਿਲ੍ਹਾ ਤਾਲਮੇਲ, ਉੱਚ ਪੱਧਰੀ ਨਾਕਿਆਂ ਅਤੇ ਹਰ ਸਮੇਂ ਨਿਗਰਾਨੀ ਕਰਨ ਦੇ ਹੁਕਮ ਜਾਰੀ ਕੀਤੇ। ਨਸ਼ਿਆਂ ਖਿਲਾਫ ਜ਼ੀਰੋ ਸਹਿਣਸ਼ੀਲਤਾ ਰਵੱਈਏ ਦੀ ਪੁਸ਼ਟੀ ਕਰਦਿਆਂ DGP ਗੌਰਵ ਯਾਦਵ ਨੇ ਜ਼ਿਲ੍ਹਾ ਪੁਲਿਸ ਮੁਖੀਆਂ ਨੂੰ NDPS act ਨੂੰ ਸਖਤ, ਪਾਰਦਰਸ਼ੀ ਅਤੇ ਬਿਨਾਂ ਕਿਸੇ ਸਮਝੌਤੇ ਦੇ ਲਾਗੂ ਕਰਨ ਦੇ ਹੁਕਮ ਦਿੱਤੇ। ਉਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਪ੍ਰਗਤੀ ਦੀ ਸ਼ਲਾਘਾ ਕਰਦਿਆਂ ਜ਼ਿਲ੍ਹਾ ਅਧਿਕਾਰੀਆਂ ਨੂੰ ਸੂਬੇ ਵਿੱਚੋਂ ਨਸ਼ਿਆਂ ਦਾ ਜੜ੍ਹੋਂ ਖਾਤਮਾ ਕਰਨ ਲਈ ਨਸ਼ਾ ਵਿਰੋਧੀ ਮੁਹਿੰਮ ਨੂੰ ਹੋਰ ਤੇਜ਼ ਕਰਨ ਦੇ ਹੁਕਮ ਵੀ ਦਿੱਤੇ। ਸ਼੍ਰੋਮਣੀ ਅਕਾਲੀ ਦਲ ਨਾਲ ਭਾਜਪਾ ਦੇ ਗੱਠਜੋੜ ਨੂੰ ਲੈ ਕੇ ਸਾਫ਼ ਤੌਰ 'ਤੇ ਇਨਕਾਰ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ 2022 ਤੋਂ ਪੰਜਾਬ ਵਿੱਚ ਇਕੱਲੇ ਚੋਣ ਲੜ ਰਹੇ ਹਾਂ। ਭਾਜਪਾ ਪੰਜਾਬ ਵਿੱਚ ਇਕੱਲੇ ਚੋਣ ਲੜੇਗੀ। ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਬਹੁਤ ਹੇਠਾਂ ਚਲਾ ਗਿਆ ਹੈ। ਉਹਨਾਂ ਨੇ ਕਿਹਾ ਕਿ ਇੱਕ ਅਕਾਲੀ ਦਲ ਕਹਿੰਦਾ ਹੈ ਕਿ ਸਾਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਨੇ ਬਣਾਇਆ ਹੈ, ਜਦੋਂ ਕਿ ਦੂਜਾ ਕਹਿੰਦਾ ਹੈ ਕਿ ਅਸੀਂ ਸੱਚੇ ਅਕਾਲੀ ਦਲ ਹਾਂ। ਜਲਦੀ ਹੀ ਲੋਕਾਂ ਨੂੰ ਇਸ ਅਕਾਲੀ ਦਲ ਬਾਰੇ ਵੀ ਫੈਸਲਾ ਲੈਣਾ ਪਵੇਗਾ। ਸਾਰਿਆਂ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਦੁਆਰਾ ਲਏ ਗਏ ਫੈਸਲੇ ਤੇ ਡਟਣਾ ਚਾਹੀਦਾ ਹੈ। ਅਕਾਲ ਤਖ਼ਤ ਮਹਾਨ ਹੈ ਅਤੇ ਇਹ ਕੌਮ ਦਾ ਮਾਣ ਹੈ। ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਬੀਤੇ ਦਿਨ ਤੋਂ ਹਲਕੀ ਬਾਰਿਸ਼ ਹੋ ਰਹੀ ਹੈ। ਲੁਧਿਆਣਾ, ਅੰਮ੍ਰਿਤਸਰ ਅਤੇ ਆਸ-ਪਾਸ ਦੇ ਇਲਾਕਿਆਂ 'ਚ ਸਵੇਰ ਤੋਂ ਹੀ ਹਲਕੀ ਬਾਰਿਸ਼ ਹੋਈ, ਜਿਸ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਮੌਸਮ ਵਿਭਾਗ ਵੱਲੋਂ ਤਾਜ਼ਾ ਭਵਿੱਖਬਾਣੀ ਅਨੁਸਾਰ 16 ਅਗਸਤ ਤੱਕ ਪੰਜਾਬ 'ਚ ਭਾਰੀ ਬਾਰਿਸ਼ ਦਾ ਅਨੁਮਾਨ ਲਗਾਇਆ ਗਿਆ ਹੈ। ਪੰਜਾਬ 'ਚ ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਮੋਗਾ, ਫਿਰੋਜ਼ਪੁਰ, ਫਾਜ਼ਿਲਕਾ, ਮਾਨਸਾ ਅਤੇ ਬਠਿੰਡਾ ਸਮੇਤ ਕੁਝ ਜ਼ਿਲ੍ਹਿਆਂ ਵਿੱਚ ਬੂੰਦਾਬਾਂਦੀ ਦੇ ਆਸਾਰ ਜਤਾਏ ਗਏ ਹਨ। ਉੱਥੇ ਹੀ ਅੱਜ ਅਤੇ ਕੱਲ੍ਹ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ ਅਤੇ ਰੂਪਨਗਰ ਵਿੱਚ ਸਭ ਤੋਂ ਵੱਧ ਵਰਖਾ ਦੀ ਸੰਭਾਵਨਾ ਹੈ। ਬਾਕੀ ਜ਼ਿਲ੍ਹਿਆਂ ਵਿੱਚ ਹਲਕੀ ਬਾਰਿਸ਼ ਹੋ ਸਕਦੀ ਹੈ। ਪੰਜਾਬ ਭਾਜਪਾ ਦੇ ਆਗੂ ਅਤੇ ਰੀਅਲ ਅਸਟੇਟ ਕਾਰੋਬਾਰੀ ਰਣਜੀਤ ਸਿੰਘ ਗਿੱਲ ਨੇ ਗ੍ਰਿਫਤਾਰੀ ਤੋਂ ਬਚਣ ਲਈ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ। ਇਸ ਮਾਮਲੇ ਦੀ ਸੁਣਵਾਈ ਅਦਾਲਤ ਵਿੱਚ ਹੋਈ ਹੈ। ਅਦਾਲਤ ਨੇ ਉਹਨਾਂ ਨੂੰ ਫਿਲਹਾਲ ਵੱਡੀ ਰਾਹਤ ਦਿੱਤੀ ਹੈ। ਉਹਨਾਂ ਨੂੰ ਸੋਮਵਾਰ ਤੱਕ ਪੁੱਛਗਿੱਛ ਲਈ ਨਹੀਂ ਸੱਦਿਆ ਜਾਵੇਗਾ। ਹੁਣ ਮਾਮਲੇ ਦੀ ਅਗਲੀ ਸੁਣਵਾਈ ਸੋਮਵਾਰ ਨੂੰ ਹੋਵੇਗੀ। ਦੱਸ ਦਈਏ ਕਿ ਰਣਜੀਤ ਗਿੱਲ ਦੇ ਭਾਜਪਾ ਵਿੱਚ ਸ਼ਾਮਿਲ ਹੋਣ ਤੋਂ ਸਿਰਫ 12 ਘੰਟੇ ਬਾਅਦ ਵਿਜੀਲੈਂਸ ਟੀਮ ਨੇ ਉਹਨਾਂ ਦੇ ਚਾਰ ਟਿਕਾਣਿਆਂ ਤੇ ਛਾਪੇਮਾਰੀ ਕੀਤੀ। ਖਾਸ ਗੱਲ ਇਹ ਹੈ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਉਹਨਾਂ ਨੂੰ ਆਪਣੀ ਰਿਹਾਇਸ਼ ਤੇ ਹੀ ਭਾਜਪਾ ਵਿੱਚ ਸ਼ਾਮਿਲ ਕਰਵਾਇਆ ਸੀ। ਸੀਨੀਅਰ ਅਕਾਲੀ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲੇ ਅਕਾਲੀ ਦਲ ਨੂੰ ਅਸਲੀ ਅਕਾਲੀ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲਾ ਅਕਾਲੀ ਦਲ ਹੁਣ ਪੰਜਾਬ ਦੇ ਹੱਕਾਂ ਦੀ ਗੱਲ ਕਰੇਗਾ। ਉਹਨਾਂ ਕਿਹਾ ਕਿ 2 ਦਸੰਬਰ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਸੁਣਾਏ ਗਏ ਫੈਸਲੇ ਅਤੇ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਬਣਾਈ ਗਈ ਪੰਜ ਮੈਂਬਰੀ ਕਮੇਟੀ ਵੱਲੋਂ ਪੂਰੇ 15 ਲੱਖ ਵਿਅਕਤੀਆਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਦਿੱਤੀ ਗਈ ਹੈ। ਇਸ ਮੈਂਬਰਸ਼ਿਪ ਤੋਂ ਬਾਅਦ ਚੁਣੇ ਗਏ ਡੈਲੀਗੇਟਾਂ ਵੱਲੋਂ ਹੀ ਗਿਆਨੀ ਹਰਪ੍ਰੀਤ ਸਿੰਘ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਗਿਆ ਹੈ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ 105 ਸਾਲਾਂ ਦੇ ਇਤਿਹਾਸ ਦੌਰਾਨ ਪਹਿਲੀ ਵਾਰ ਕਿਸੇ ਦਲਿਤ ਵਿਅਕਤੀ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਗਿਆ ਹੈ। ਉਹਨਾਂ ਕਿਹਾ ਕਿ ਹੁਣ ਤੱਕ ਇਹੀ ਧਾਰਨਾ ਚੱਲੀ ਆ ਰਹੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਤੇ ਜੱਟ ਸਿੱਖਾਂ ਅਤੇ ਧਨਾਢ ਵਿਅਕਤੀਆਂ ਦਾ ਕਬਜ਼ਾ ਰਿਹਾ ਹੈ, ਪਰ ਅਕਾਲੀ ਦਲ ਦੇ ਡੈਲੀਗੇਟ ਇਜਲਾਸ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲੀ ਦਲ ਦਾ ਪ੍ਰਧਾਨ ਚੁਣ ਕੇ ਇਸ ਮਿੱਥ ਨੂੰ ਵੀ ਤੋੜ ਦਿੱਤਾ ਹੈ। ਪ੍ਰੋਫੈਸਰ ਚੰਦੂਮਾਜਰਾ ਨੇ ਕਿਹਾ ਕਿ ਅਸੀਂ ਚੋਣ ਨਿਸ਼ਾਨ ਅਤੇ ਦਫ਼ਤਰ ਲਈ ਵੀ ਚੋਣ ਕਮਿਸ਼ਨ ਕੋਲ ਦਾਅਵਾ ਪੇਸ਼ ਕਰਾਂਗੇ ਅਤੇ ਮੈਨੂੰ ਪੂਰੀ ਉਮੀਦ ਹੈ ਕਿ ਇਹ ਸਾਨੂੰ ਜ਼ਰੂਰ ਅਲੋਟ ਹੋਣਗੇ। ਬੱਸ ਚਲਾਉਂਦੇ ਸਮੇਂ ਮੋਬਾਈਲ ਫੋਨ 'ਤੇ ਰੀਲਾਂ ਦੇਖ ਰਹੇ PRTC bus driver ਖਿਲਾਫ ਵਿਭਾਗ ਨੇ ਸਖਤ ਕਾਰਵਾਈ ਕੀਤੀ ਹੈ। ਇਸ ਤਹਿਤ ਉਸ ਨੂੰ ਰੂਟ ਤੋਂ ਹਟਾ ਦਿੱਤਾ ਗਿਆ ਅਤੇ ਉਸ ਦੇ ਖਿਲਾਫ ਵਿਭਾਗੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਅਨੁਸਾਰ PRTC bus driver Balvir Singh ਹਰ ਰੋਜ਼ ਸਵੇਰੇ ਬਠਿੰਡਾ ਚੰਡੀਗੜ੍ਹ ਰੂਟ 'ਤੇ ਬੱਸ ਲੈ ਕੇ ਜਾਂਦਾ ਸੀ। ਸੋਮਵਾਰ ਨੂੰ ਜਦੋਂ ਉਹ ਬੱਸ ਚਲਾ ਰਿਹਾ ਸੀ ਤਾਂ ਉਸਨੇ ਬੱਸ ਚਲਾਉਂਦੇ ਸਮੇਂ ਮੋਬਾਈਲ ਫੋਨ 'ਤੇ ਰੀਲਾਂ ਦੇਖਣੀਆਂ ਸ਼ੁਰੂ ਕਰ ਦਿੱਤੀਆਂ। ਇਸ ਦੌਰਾਨ ਇੱਕ ਯਾਤਰੀ ਨੇ ਉਸ ਦੀ ਵੀਡੀਓ ਬਣਾਈ ਅਤੇ ਇਹ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਗਈ, ਜਿਸ ਤੋਂ ਬਾਅਦ ਮੰਗਲਵਾਰ ਨੂੰ ਵੀ ਡਰਾਈਵਰ ਬੱਸ ਲੈ ਕੇ ਚੰਡੀਗੜ੍ਹ ਲਈ ਰਵਾਨਾ ਹੋ ਗਿਆ। ਇਸ ਦੌਰਾਨ ਜਦੋਂ ਇਹ ਵੀਡੀਓ ਵਿਭਾਗੀ ਅਧਿਕਾਰੀਆਂ ਕੋਲ ਪਹੁੰਚੀ ਤਾਂ ਉਹਨਾਂ ਨੇ ਤੁਰੰਤ ਕਾਰਵਾਈ ਕਰਦਿਆਂ ਪਟਿਆਲਾ 'ਚ ਹੀ ਡਰਾਈਵਰ ਨੂੰ ਰੋਕ ਲਿਆ ਅਤੇ ਉਸ ਨੂੰ ਰੂਟ ਤੋਂ ਉਤਾਰ ਦਿੱਤਾ ਅਤੇ ਉਸ ਦੀ ਜਗ੍ਹਾ ਕਿਸੇ ਹੋਰ ਡਰਾਈਵਰ ਨੂੰ ਭੇਜ ਦਿੱਤਾ। ਅਧਿਕਾਰੀਆਂ ਨੇ ਕਿਹਾ ਕਿ ਡਰਾਈਵਰ ਖਿਲਾਫ ਵਿਭਾਗੀ ਕਾਰਵਾਈ ਕੀਤੀ ਜਾ ਰਹੀ ਹੈ।
ਦੇਖੋ, ਬੇਨਤੀ ਇਹ ਆ ਕਿ ਜਦੋਂ ਇਹ ਕਮੇਟੀ ਬਣੀ ਸੀ, ਮੈਂ ਉਹਦੇ 'ਚ ਯਤਨ ਵੀ ਕੀਤਾ। ਮੈਂ ਹੁਣ ਪਿਛਲੇ ਪਾਸੇ ਨੂੰ ਨਹੀਂ ਜਾਣਾ, ਕਮੇਟੀ ਮੈਂਬਰ ਸਾਹਿਬਾਨਾਂ ਨੂੰ ਸਾਰਾ ਪਤਾ। ਮੈਂ ਉਹਦੇ ਵਿੱਚ ਬਤੌਰ ਚੇਅਰਮੈਨ ਤੇ ਬਤੌਰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇਹ ਸੋਚਦਾ ਸੀ ਵੀ ਮੈਂ ਇਹਨਾਂ ਨੂੰ ਇੱਕ ਥਾਂ ਇਕੱਤਰ ਕਰਾਂ, ਤੇ ਮੇਰਾ ਪੁਰਜ਼ੋਰ ਸਾਰਾ ਯਤਨ ਵੀ ਰਿਹਾ ਵੀ ਇੱਕ ਥਾਂ ਇਕੱਤਰ ਹੋਈਏ। ਪਰ ਜਿਸਲੇ ਮੈਂ ਦੇਖਿਆ ਵੀ ਪਾਣੀ ਤਾਂ ਸਿਰੋਂ ਲੰਘਦਾ ਜਾਂਦਾ, ਇਕੱਤਰ ਹੋਣ ਦੇ ਤਾਂ ਇਹ ਸਿਸਟਮ ਜਿਹੜਾ ਆ ਮੇਰੇ ਤੋਂ ਬਾਹਰ ਨਿਕਲ ਰਿਹਾ, ਤੇ ਮੈਂ ਦੋਹਾਂ ਅਹੁਦਿਆਂ ਤੋਂ ਉਦੋਂ ਅਸਤੀਫਾ ਦੇ ਦਿੱਤਾ ਸੀ। ਉਹ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਡਾਇਰੈਕਟੋਰੇਟ ਜਾ ਕੇ, ਸਕੱਤਰੇਤ ਜਾ ਕੇ ਆਪ ਦਿੱਤਾ ਸੀ। ਤੇ ਮੈਂ ਉਦੋਂ ਮਹਿਸੂਸ ਕਰਦਾ ਸੀ ਕਿ ਜੇ ਕਮੇਟੀ ਬਣੀ ਆ ਤੇ ਅਕਾਲ ਤਖਤ ਦਾ ਹੁਕਮਨਾਮਾ ਇਹ ਜਿਹੜਾ ਆ, ਇਹਦੇ ਵਿੱਚ ਪੰਥ ਦੇ ਵਿੱਚ ਕੋਈ ਵੱਡਾ ਝਗੜਾ ਨਾ ਪਵੇ, ਪੰਥ ਇੱਕ ਥਾਂ ਇਕੱਠਾ ਹੋਵੇ। ਪਰ ਹੁਣ ਮੈਨੂੰ ਮਹਿਸੂਸ ਹੁੰਦਾ ਕਿ ਇੱਕ ਨੁਕਾਤੀ ਪ੍ਰੋਗਰਾਮ ਸੀ, ਇੱਕ ਤਾਂ ਇਸਦੀ ਪ੍ਰੋਗਰਾਮ ਵੀ ਅਕਾਲੀ ਦਲ ਦੋ ਬਣਾਉਣੇ ਆ, ਉਹ ਜਿਹੜੇ ਉਹ ਆ ਸਾਡੇ ਸਾਹਮਣੇ ਆ ਗਏ। ਤੇ ਦੂਜਾ ਮੈਨੂੰ ਕਿਉਂਕਿ ਕੰਨੋਂ ਕੰਨੀ ਕਈ ਵਾਰੀ ਇਹ ਗੱਲਾਂ ਆਉਂਦੀਆਂ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਇਸ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣੂਗਾ, ਤੇ ਤਦ ਉਹਨਾਂ ਨੂੰ ਸਵਾਲ ਵੀ ਕੀਤੇ, ਉਹ ਕਹਿੰਦੇ ਜੀ ਮੈਂ ਦੋਏ ਜਿਹੜੇ ਧੜੇ ਮੈਨੂੰ ਕਹਿਣਗੇ ਤੇ ਮੈਂ ਬਣ ਵੀ ਸਕਦਾ।
ਤੇ ਹੁਣ ਤਾਂ ਦੋ ਧੜੇ ਨਹੀਂ, ਹੁਣ ਤਾਂ ਦੋ ਧੜੇ ਬਣਾ ਦਿੱਤੇ। ਉਦੋਂ ਸੀ ਵੀ ਦੋਏ ਧੜੇ ਕਹਿਣਗੇ, ਤੇ ਫਿਰ ਮੈਂ ਸਮਝਦਾ ਵੀ ਉਹ ਉਹਨਾਂ ਦੀ ਮਨਸ਼ਾ ਪੂਰੀ ਹੋ ਗਈ ਜੋ ਇਹ ਕਹਿੰਦੇ ਸੀ ਵੀ ਇਹ ਪ੍ਰਧਾਨ ਬਣਨਗੇ ਸਰਦਾਰ ਗਿਆਨੀ ਹਰਪ੍ਰੀਤ ਸਿੰਘ ਜੀ, ਤੇ ਉਹ ਹੁਣ ਬਣ ਗਏ। ਤੇ ਮੈਂ ਸਮਝਦਾ ਭਈ ਕੌਮ ਇੱਕ ਥਾਂ ਇਕੱਠੇ ਹੋਣ ਨੂੰ, ਇੱਕ ਪਾਸੇ ਸ਼ਤਾਬਦੀਆਂ ਮਨਾਉਣ ਨੂੰ ਤੁਰੇ ਆ ਤੇ ਦੂਸਰੇ ਪਾਸੇ ਆਪਾਂ ਅੱਡੋ ਅੱਡੀ ਜਿਹੜੇ ਆ ਉਹ ਆਪਣੇ ਝੰਡੇ ਵੀ ਖੜੇ ਕਰ ਲਏ।
ਪ੍ਰਧਾਨ ਜੀ, ਇਸ ਦਾ ਤੁਹਾਨੂੰ ਇਲਮ ਪਹਿਲੋਂ ਸੀਗਾ ਕਿ ਇਹ ਪ੍ਰਧਾਨ ਬਣਨਗੇ? ਕਿਉਂਕਿ ਮੈਂ ਥੋੜਾ ਤੁਹਾਨੂੰ ਜ਼ਿਕਰ ਕਰ ਦਿਆਂ, ਕਈ ਤਾਂ ਪੱਤਰਕਾਰਾਂ ਨੂੰ ਵੀ ਸਵਾਲ ਇਹ ਦੱਸਿਆ ਗਿਆ ਕਿ ਮੈਨੂੰ ਇਹ ਪੁੱਛੋ ਕਿ ਤੁਸੀਂ ਬਣਨਾ ਚਾਹੁੰਦੇ ਹੋ ਪ੍ਰਧਾਨ। ਇਹ ਅੱਜ ਤੋਂ 1.5 ਸਾਲ ਪਹਿਲਾਂ ਦੀ ਗੱਲ ਹੈ। ਤੁਹਾਨੂੰ ਇਲਮ ਸੀਗਾ ਕਿ ਵਾਕਈ ਉਹਨਾਂ ਨੇ ਇਸ ਦੌੜ ਦੇ ਵਿੱਚ ਹੈਗੇ ਨੇ ਕਿ ਉਹ ਸੁਖਬੀਰ ਬਾਦਲ ਹੋਰਾਂ ਨੂੰ ਪਰਾਂ ਕਰਕੇ ਆਪ ਪ੍ਰਧਾਨ ਬਣਨਾ ਚਾਹੁੰਦੇ?
ਦੇਖੋ, ਇਹ ਜਿਹੜੀ ਗੱਲ ਆ ਤੁਸੀਂ ਪ੍ਰੈਸ ਵਾਲੇ ਮੇਰੇ ਤੋਂ ਵੱਧ ਜਾਣਦੇ ਆ, ਇਹ ਸਾਰਿਆਂ ਨੂੰ ਇਸ ਗੱਲ ਦਾ ਇਲਮ ਸੀ। ਮੈਂ ਹੁਣ ਇਲਮ ਦੇ ਵਿੱਚ ਤੁਹਾਡੇ ਹੋਰ ਵਾਧਾ ਕਰ ਦਿਆਂ ਥੋੜਾ ਜਿਹਾ ਕਿ ਡੈਲੀਗੇਟ 500 ਚੁਣਿਆ, ਕੋਈ ਡੈਲੀਗੇਟ ਦੀ ਲਿਸਟ ਆਈ ਤੁਹਾਡੇ ਕੋਲ? ਜ਼ਿਆਦਾ ਦੱਸੋ, ਕਿਉਂਕਿ ਡੈਮੋਕ੍ਰੇਸੀ ਬਹਾਲ ਕਰਨੀ ਸੀ। ਤੇ ਦੂਜਾ ਪੱਖ, ਸਰਦਾਰ ਸਰਜੀਤ ਸਿੰਘ ਰਖੜਾ ਤਾਂ ਇੱਕ ਦਿਨ ਪਹਿਲਾਂ ਹੀ ਅਨਾਉਂਸ ਕਰ ਗਏ ਵੀ ਜੀ ਸਾਡਾ ਆਹ ਪ੍ਰਧਾਨ ਹੋਊਗਾ ਤੇ ਸਾਡਾ ਆਹ ਜਿਹੜਾ ਧਾਰਮਿਕ ਵਿੰਗ ਹੋਊਗਾ। ਤੇ ਮੈਂ ਸਮਝਦਾ ਫੇਰ ਝੁੰਦਾ ਸਾਹਿਬ ਨੇ ਉਹ ਤੇ ਪ੍ਰੈਸ ਕਾਨਫਰੰਸ ਵੀ ਕੀਤੀ ਵੀ ਨਹੀਂ ਜੀ ਇਦਾਂ ਨਹੀਂ ਹੋਊਗੀ, ਉਹਦਾ ਉੱਥੇ ਡੈਲੀਗੇਟ ਫੈਸਲਾ ਕਰਨਗੇ, ਕਿਉਂਕਿ ਸਾਰਾ ਸਿਸਟਮ ਉਹ ਹੈ ਤਾਂ ਸਾਡੇ ਵਿੱਚੋਂ ਗਏ, ਉਹ ਸਾਡੇ ਭਰਾ ਹੀ ਆ, ਪਰ ਸਿਸਟਮ ਤਾਂ ਕੋਈ ਨਵਾਂ ਨਹੀਂ ਨਾ, ਸਿਸਟਮ ਤਾਂ ਸਾਰੇ ਦਾ ਸਾਰਾ ਪਹਿਲਾਂ ਹੀ ਤੈਅ ਸੀ। ਉਹ ਇੱਕ ਨਕਾਤੀ ਪ੍ਰੋਗਰਾਮ ਸੀਗਾ ਵੀ ਧੜੇ ਦੋ ਬਣ ਜਾਣ ਤੇ ਨਾਲ ਪ੍ਰਧਾਨ ਆਪਣੇ ਗਿਆਨੀ ਹਰਪ੍ਰੀਤ ਸਿੰਘ ਜੀ ਬਣ ਜਾਣ। ਉਹ ਉਹਨਾਂ ਨੇ ਆਪਣੀ ਜਿਹੜੀ ਸਾਰੀ ਮਨਸ਼ਾ ਆ ਉਹ ਪੂਰੀ ਕਰ ਲਈ ਹੈ।
ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਨਾਮ ਉੱਥੇ ਵਰਤ ਰਹੇ ਹੋ ਤੇ ਤੁਸੀਂ ਇਹਦੇ ਸੰਵਿਧਾਨ ਦੇ ਮੁਤਾਬਕ ਕੀਤੀ ਸੀ, ਤੇ ਜਦੋਂ ਤੁਸੀਂ ਭਰਤੀ ਹੋਈ ਸੰਵਿਧਾਨ ਦੇ ਮੁਤਾਬਕ ਨਹੀਂ ਕੀਤੀ, ਮੁੱਢਲੀ ਸ਼ਰਤ ਜਿਹੜੀ ਆ ਉਹੀ ਅਕਾਲੀ ਦਲ ਦੇ ਮੈਂਬਰ ਬਣਨ ਦੀ, ਉਹੀ ਤੁਹਾਡੀ ਗਲਤ ਹੈ, ਤੇ ਤੁਸੀਂ ਆਪਣਾ ਉਹਨੂੰ ਡੈਲੀਗੇਟ ਇਜਲਾਸ ਸ਼੍ਰੋਮਣੀ ਅਕਾਲੀ ਦਲ ਦਾ ਕਿਵੇਂ ਕਹਿ ਸਕਦੇ ਹੋ? ਇਹ ਸਿਰਫ ਤੇ ਸਿਰਫ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸ਼ਕਤੀ ਹੈ ਉਹਨੂੰ ਕਮਜ਼ੋਰ ਕਰਨ ਵਾਸਤੇ, ਦੁਬਿਧਾ ਪੈਦਾ ਕਰਨ ਵਾਸਤੇ ਜਾਣ ਬੁੱਝ ਕੇ ਇਹ ਨਾਮ ਉੱਥੇ ਵਾਰ-ਵਾਰ ਵਰਤਿਆ ਗਿਆ। ਹੁਣ ਅਸੀਂ ਆਪਣੇ ਜਿਹੜੇ ਲੀਗਲ ਐਕਸਪਰਟਸ ਆ, ਕਾਨੂੰਨਦਾਨ ਆ, ਬੈਸਟ ਤੋਂ ਬੈਸਟ ਜਿਹੜੇ ਸਾਡੇ, ਉਹਨਾਂ ਨਾਲ ਸਾਰਾ ਮਸ਼ਵਰਾ ਜਿਹੜਾ ਉਹ ਕਰ ਰਹੇ ਆ ਔਰ ਇਹਦੇ ਵਾਸਤੇ ਅਸੀਂ ਅਦਾਲਤ ਦੇ ਵਿੱਚ ਕ੍ਰਿਮੀਨਲ ਕੰਪਲੇਂਟ ਉਹ ਜਿਹੜੀ ਆ ਉਹ ਪਾਰਟੀ ਵੱਲੋਂ ਫਾਈਲ ਕਰਾਂਗੇ, ਕਿਉਂਕਿ ਜਾਲਸਾਜ਼ੀ 420 ਹੈ।
ਇਸ ਕਰਕੇ ਜਿਹੜੇ ਜਾਲਸਾਜ਼ੀ ਕਰ ਰਹੇ ਆ, ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਅੱਜ ਤੋਂ ਬਾਅਦ ਸੋਚ ਕੇ ਇਹ ਫੈਸਲਾ ਕਰਿਓ। ਪਾਰਟੀ ਇਸ ਗੱਲ ਦੇ ਉੱਤੇ ਅਟਲ ਆ, ਅਸੀਂ ਪਾਰਟੀ 'ਚ ਫੈਸਲਾ ਕਰ ਲਿਆ ਕਿ ਕਿਸੇ ਵੀ ਤਰੀਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਦੇ ਉੱਤੇ ਜਿਹੜਾ ਉਹ ਜਾਲਸਾਜ਼ੀ ਨਹੀਂ ਹੋਣੀ। ਆਹ ਨੋਟੀਫਿਕੇਸ਼ਨ ਹੈ ਸਾਡਾ ਇਲੈਕਸ਼ਨ ਕਮਿਸ਼ਨ ਵੱਲੋਂ ਕੀਤਾ ਹੋਇਆ। ਆ ਮੇਰੇ ਕੋਲੇ ਜਿਹੜੀ ਕਾਪੀ ਹੈ, ਇਹ ਜਦੋਂ ਮਰਜਰ ਹੋਇਆ ਸੀ ਨਾ ਵੱਖ-ਵੱਖ ਦਲਾਂ ਦਾ 1996 ਦੇ ਵਿੱਚ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ ਬਣੇ ਸੀ, ਉਦੋਂ ਸਾਰੇ ਡਾਕੂਮੈਂਟ ਸਾਰਿਆਂ ਨੇ ਇਕੱਠੇ ਕਰਕੇ ਤੇ ਇਲੈਕਸ਼ਨ ਕਮਿਸ਼ਨ ਨੂੰ ਦੇ ਕੇ ਤੇ ਇਹ ਨੋਟੀਫਿਕੇਸ਼ਨ ਉਸ ਦਿਨ ਦਾ 1996 ਦਾ, 19/3/1996 ਦਾ। ਇਹਦੀਆਂ ਪਹਿਲੀਆਂ ਜਿਹੜੀਆਂ ਲਾਈਨਾਂ ਮੈਂ ਨੋਟੀਫਿਕੇਸ਼ਨ ਦੀਆਂ ਪੜ੍ਹ ਦੇਣਾ। ਇਹ ਜਿਹੜਾ ਹੈਗਾ published in the Extraordinary Gazette of India Part 2 Section 3। ਇਹ ਇਦਾਂ ਨਹੀਂ ਹੁੰਦਾ ਵੀ ਪਾਰਟੀਆਂ ਹਵਾ 'ਚ ਨਹੀਂ ਬਣ ਜਾਂਦੀਆਂ। ਇਹਦੇ ਵਿੱਚ ਕੀ ਲਿਖਿਆ? Whereas the Shiromani Akali Dal is a recognized state party in the state of Punjab and the symbol scales, ਜਿਹੜਾ ਸਾਡਾ ਤੱਕੜੀ ਚੋਣ ਨਿਸ਼ਾਨ ਹੈ, is reserved for it in that state under the provisions of the Election Symbols Reservation and Allotment Order 1968, 1968 ਦਾ ਜਿਹੜਾ ਇਲੈਕਸ਼ਨ ਤੇ ਸਿੰਬਲ ਆਰਡਰ ਹੈ ਨਾ, ਜਿਹੜਾ ਐਕਟ ਹੈ ਜਿਹਦੇ ਤਹਿਤ ਪਾਰਟੀਆਂ ਨੂੰ ਚੋਣ ਨਿਸ਼ਾਨ ਅਲਾਟ ਹੁੰਦੇ ਆ, ਇਹ ਨੋਟੀਫਿਕੇਸ਼ਨ ਹੋਈ ਹੈ ਕਿ ਇਹ ਰਜਿਸਟਰਡ ਰੈਕੋਗਨਾਈਜ਼ਡ ਪਾਰਟੀ ਹੈ in the state of Punjab ਤੇ ਇਹਦਾ ਸਿੰਬਲ ਜਿਹੜਾ ਹੈਗਾ, ਇਹ ਚੋਣ ਨਿਸ਼ਾਨ ਜਿਹੜਾ ਹੈਗਾ ਇਹਦਾ, ਉਹ ਤੱਕੜੀ ਹੈ। ਇਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਗੁੰਮਰਾਹ ਨਾ ਕਰੋ। ਤੁਸੀਂ ਪਾਰਟੀ ਆਪਣੀ ਵੱਖਰੀ ਬਣਾਉਣੀ ਹੈ, ਬਣਾ ਲਓ। ਅਸੀਂ ਤਾਂ ਬੇਨਤੀ ਕੀਤੀ ਸੀ ਸਾਰਿਆਂ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ ਹੁਕਮਨਾਮਾ ਹੋਇਆ ਸੀ, ਅੱਜ ਵੀ ਆਓ। ਤੇ ਮੈਂ ਹੁਣ ਫਿਰ ਕਹਿਣਾ ਕਿ ਜਿਹਨੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ, ਉਹ ਇੱਥੇ ਆਓ। ਪਾਰਟੀ ਹਮੇਸ਼ਾ ਸਾਰਿਆਂ ਵਾਸਤੇ ਸਾਂਝੀ ਹੁੰਦੀ ਹੈ, ਪਾਰਟੀ ਨੇ ਕਦੀ ਵੀ ਇਸ ਗੱਲ ਤੋਂ ਨਾ ਨਹੀਂ ਕੀਤੀ। ਪਰ ਜੇ ਤੁਸੀਂ ਇਹ ਕਹੋਗੇ ਕਿ ਅਸੀਂ ਝੂਠ ਦਾ ਕੰਧ ਖੜੀ ਕਰਕੇ ਜਿਵੇਂ ਅੱਗੇ ਵੱਖਰੇ ਇਸ਼ੂ ਬਣਾ ਕੇ ਅਕਾਲੀ ਦਲ ਨੂੰ ਬਦਨਾਮ ਕੀਤਾ ਤੇ ਹੁਣ ਵੀ ਇਹ ਕੰਮ ਏਦਾਂ ਚੱਲੇਗਾ, ਇਹ ਨਹੀਂ ਚੱਲੇਗਾ। ਹੁਣ ਅਦਾਲਤਾਂ ਦੇ ਵਿੱਚ ਤੁਹਾਨੂੰ ਵੀ ਆ ਕੇ ਜਿਹੜੇ ਸਪਸ਼ਟੀਕਰਨ ਹੈ ਉਹ ਦੇਣੇ ਪੈਣ। ਇਹ ਜਿਹੜੀਆਂ ਗੱਲਾਂ ਕਰਦੇ ਸੀ ਨਾ ਗਿਆਨੀ ਹਰਪ੍ਰੀਤ ਸਿੰਘ ਉੱਥੇ ਵਾਲੀਆਂ, ਮਹਾਰਾਸ਼ਟਰ ਵਾਲੀਆਂ, ਮੈਂ ਮੀਡੀਆ ਦੀ ਨੌਲੇਜ ਵਾਸਤੇ ਵੀ ਦੱਸਦਾ ਕਿ ਮਹਾਰਾਸ਼ਟਰ ਦੇ ਵਿੱਚ ਪਾਰਟੀ ਸਪਲਿਟ ਹੋਈ ਸੀ।
ਪਾਰਟੀ ਜਿਹੜੀ ਚੱਲ ਰਹੀ ਸੀ, ਹਾਲੇ ਉਹਦੀ ਟਰਮ ਰਹਿੰਦੀ ਸੀ, ਤੇ ਉਹ ਪਾਰਟੀ ਦੇ ਵਿੱਚ ਡਿਵੀਜ਼ਨ ਹੋ ਗਈ, ਕੁਝ ਬੰਦੇ ਉੱਧਰ ਹੋ ਗਏ, ਕੁਝ ਉੱਧਰ ਹੋ ਗਏ, ਡੈਲੀਗੇਟ ਵੀ ਪਾਰਟੀਆਂ ਦੇ ਵੰਡੇ ਗਏ, ਜਿਹੜੇ ਨੁਮਾਇੰਦੇ ਸੀ ਚੁਣੇ ਹੋਏ ਉਹ ਵੀ ਵੰਡੇ ਗਏ। ਪਰ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਕੁਦਰਤੀ ਟਰਮ ਪੂਰੀ ਹੋ ਗਈ ਸੀ, ਦੁਬਾਰਾ ਮੈਂਬਰਸ਼ਿਪ ਚੁਣ ਕੇ ਪ੍ਰਧਾਨ ਬਣਿਆ। ਇਸ ਕਰਕੇ 100% ਜਿਹੜੇ ਸਾਡੇ ਡੈਲੀਗੇਟ ਆ ਨਾ ਸ਼੍ਰੋਮਣੀ ਅਕਾਲੀ ਦਲ ਦੇ, ਜਿਹੜੇ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਬਣੇ ਆ, ਉਹ ਸਾਰੇ ਸ਼੍ਰੋਮਣੀ ਅਕਾਲੀ ਦਲ ਨਾਲ। ਇਹ ਲੋਕਾਂ ਨੂੰ ਗੁੰਮਰਾਹ ਨਾ ਕਰੋ, ਤੁਹਾਨੂੰ ਪਤਾ ਹੋਣਾ ਚਾਹੀਦਾ। ਜੇ ਉਹ ਲੜਾਈ ਲੜਨੀ ਸੀ ਤਾਂ ਫਿਰ ਪਹਿਲਾਂ ਇੱਥੇ ਆ ਕੇ ਜਦੋਂ ਅਸੀਂ ਕਹਿੰਦੇ ਸੀ ਨਾ ਕਾਪੀਆਂ ਇਸ਼ੂ ਕਰਾਓ, ਤੇ ਉਦੋਂ ਆ ਕੇ ਤੁਸੀਂ ਕਾਪੀਆਂ ਇਸ਼ੂ ਕਰਾਉਣੀਆਂ ਸੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨੀ ਸੀ। 10 ਰੁਪਏ ਪਰਚੀ ਹਰ ਇੱਕ ਦੀ ਮੈਂਬਰਸ਼ਿਪ ਫੀਸ ਜਿਹੜੀ ਆ ਜਮ੍ਹਾਂ ਕਰਾਉਣੀ ਸੀ। ਇਸ ਲਈ ਨਾਲਦਿਆਂ ਨੂੰ ਉੱਥੇ ਬੈਠ ਕੇ ਗੁੰਮਰਾਹ ਕਰੀ ਜਾਣਾ ਕਿ ਜਿਵੇਂ ਮਹਾਰਾਸ਼ਟਰ 'ਚ ਹੋ ਗਿਆ, ਮੈਂ ਦਿੱਲੀੋਂ ਆਹ ਕਰਾ ਦੂੰ, ਮੈਂ ਦਿੱਲੀੋਂ ਉਹ ਕਰਾ ਦੂੰ। ਇਸ ਦੇਸ਼ ਦੇ ਵਿੱਚ ਕੋਈ ਰੂਲ ਕਾਨੂੰਨ ਹੈਗੇ ਆ, ਸਾਨੂੰ ਵੀ ਪਤਾ, ਇੰਨੀ ਦੇਰ ਦੇ ਅਸੀਂ ਇਲੈਕਸ਼ਨ ਕਮਿਸ਼ਨ ਨਾਲ ਤੇ ਸਰਕਾਰਾਂ ਨਾਲ ਅਸੀਂ ਵੀ ਡੀਲ ਕਰਦੇ ਹਾਂ। ਉਹ ਸਥਿਤੀ ਸੀ ਕਿ ਪਾਰਟੀ ਦੀ ਟਰਮ ਰਹਿੰਦੀ ਸੀ ਔਰ ਵਿੱਚ ਵਿਚਾਲੇ ਪਿਆ। ਇੱਥੇ ਤੁਸੀਂ ਪਾਰਟੀ ਤੋਂ ਬਾਹਰ ਚਲੇ ਗਏ, ਪਾਰਟੀ ਦਾ ਪੀਰੀਅਡ ਖਤਮ ਹੋ ਗਿਆ, ਪਾਰਟੀ ਨੇ ਨਵੇਂ ਸਿਰੇ ਤੋਂ ਇਲੈਕਸ਼ਨਾਂ ਕਰਾਈਆਂ, ਨਵੇਂ ਸਿਰੇ ਤੋਂ ਮੈਂਬਰਸ਼ਿਪ ਕਰਾਈ। ਔਰ ਜਿਹੜੇ ਭਰਾ ਹੁਣ ਸ਼੍ਰੋਮਣੀ ਅਕਾਲੀ ਦਲ ਲਿਖਣਾ ਚਾਹੁੰਦੇ, ਇੱਕ ਵੀ ਅੱਜ ਦੀ ਤਰੀਕ 'ਚ ਇਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਨਹੀਂ ਹੈਗਾ, ਇੱਕ ਵੀ ਇਹਨਾਂ 'ਚੋਂ, ਕਿਉਂਕਿ ਪਰਚੀ ਨਹੀਂ ਕਰਾਈ, 10 ਰੁਪਏ ਦੇਣ ਤੇ ਭੱਜ ਗਏ। ਜੇ ਤੁਸੀਂ 10 ਰੁਪਏ ਦੀ ਪਰਚੀ ਕਟਾਈ ਹੁੰਦੀ ਤੇ ਤੁਹਾਡਾ ਅਧਿਕਾਰ ਹੋਰ ਹੁੰਦਾ, ਪਰ ਤੁਸੀਂ ਉਦੋਂ ਲੋਕਾਂ ਨੂੰ ਗੁੰਮਰਾਹ ਕੀਤਾ ਵੀ ਮੁਫਤ 'ਚ ਹੀ ਲਓ, ਸਾਰਾ ਕੁਝ ਮੁਫਤ 'ਚ ਹੀ ਹੈ, ਤੇ ਮੁਫਤ ਦੀ ਕੋਈ ਕੀਮਤ ਨਹੀਂ ਹੁੰਦੀ।